ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕੋਲ ਇੱਕ ਸਿੱਖ ਆਇਆ। ਉਸ ਸਿੱਖ ਦਾ ਨਾਮ ਭਾਈ ਗੁਰਮੁਖ ਸੀ। ਉਸਨੇ ਆ ਕੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਮੈਨੂੰ ਕਿਸੇ ਅਜਿਹੇ ਸਿੱਖ ਦੇ ਦਰਸ਼ਨ ਕਰਵਾਓ ਜੋ ਆਪ ਦੇ ਹੁਕਮਾਂ ਦੀ ਪੂਰੀ ਪਾਲਣਾ ਕਰਦਾ ਹੋਵੇ, ਖਾਸ ਕਰਕੇ ਜੋ ਆਪ ਦੇ ਇਸ ਹੁਕਮ ਨੂੰ ਮੰਨਦਾ ਅਤੇ ਪਾਲਦਾ ਹੋਵੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਗੁਰੂ ਜੀ ਨੇ ਕਿਹਾ ਕਿ ਭਾਈ ਪੁਰਖਾ, ਵਾਹਿਗੁਰੂ ਦੀ ਮਿਹਰ ਦੇ ਨਾਲ ਕਾਫੀ ਸਿੱਖ ਅਜਿਹੇ ਹਨ ਜੋ ਸਿੱਖ ਧਰਮ ਵਿੱਚ ਪੱਕੇ ਹਨ ਤੇ ਰੱਬ ਦੇ ਭਾਣੇ ਨੂੰ ਮਿੱਠਾ ਜਾਣ ਕੇ ਮੰਨਦੇ ਹਨ। ਅਜਿਹਾ ਇੱਕ ਸਿੱਖ ਭਾਈ ਭਿਖਾਰੀ ਜੀ ਹੈ, ਤੁਸੀਂ ਉਹਨਾਂ ਦੇ ਦਰਸ਼ਨ ਕਰੋ। ਭਾਈ ਗੁਰਮੁਖ ਜੀ ਨੇ ਕਿਹਾ ਕਿ ਗੁਰੂ ਜੀ, ਭਾਈ ਭਿਖਾਰੀ ਜੀ ਰਹਿੰਦੇ ਕਿੱਥੇ ਹਨ? ਗੁਰੂ ਜੀ ਨੇ ਕਿਹਾ ਕਿ ਭਾਈ ਭਿਖਾਰੀ ਜੀ ਗੁਜਰਾਤ ਸ਼ਹਿਰ ਵਿੱਚ ਝਨਾ ਦੇ ਕੰਢੇ ਰਹਿੰਦੇ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਮੰਨ ਕੇ ਭਾਈ ਗੁਰਮੁਖ ਜੀ ਉਸੇ ਸ਼ਹਿਰ ਵੱਲ ਨੂੰ ਚੱਲ ਪਏ। ਰਸਤੇ ਵਿੱਚ ਉਹ ਵਿਚਾਰਦੇ ਜਾ ਰਹੇ ਹਨ ਕਿ ਗੁਰੂ ਜੀ ਨੇ ਆਪ ਦੱਸਿਆ ਹੈ, ਇਹ ਤਾਂ ਕੋਈ ਬੜਾ ਚੰਗਾ ਸਿੱਖ ਹੋਵੇਗਾ, ਤੇ ਮਨ ਵਿੱਚ ਸੋਚਦਾ ਹੈ ਕਿ ਪ੍ਰਭੂ ਦਾ ਭਾਣਾ ਕਿਵੇਂ ਮੰਨਦਾ ਹੋਵੇਗਾ ਤੇ ਕਿਰਤ ਕਿਸ ਤਰ੍ਹਾਂ ਕਰਦਾ ਹੋਵੇਗਾ। ਜਦੋਂ ਸਾਰਾ ਸਫ਼ਰ ਤੈਅ ਕਰਕੇ ਭਾਈ ਗੁਰਮੁਖ ਜੀ ਗੁਜਰਾਤ ਸ਼ਹਿਰ ਵਿੱਚ ਪਹੁੰਚ ਗਏ ਤਾਂ ਲੋਕਾਂ ਕੋਲੋਂ ਪੁੱਛਦੇ ਪੁੱਛਦੇ ਭਾਈ ਭਿਖਾਰੀ ਜੀ ਦੇ ਘਰ ਚਲਾ ਗਿਆ। ਭਾਈ ਗੁਰਮੁਖ ਜੀ ਨੇ ਭਾਈ ਭਿਖਾਰੀ ਜੀ ਦੇ ਘਰ ਪਹੁੰਚ ਕੇ ਦੇਖਿਆ ਕਿ ਭਾਈ ਭਿਖਾਰੀ ਜੀ ਦੇ ਪੁੱਤਰ ਦਾ ਵਿਆਹ ਸੀ। ਉਸਦੇ ਘਰ ਦੇ ਦਰਵਾਜ਼ੇ ਅੱਗੇ ਬਾਜਾ ਵੱਜ ਰਿਹਾ ਸੀ। ਘਰ ਵਿੱਚ ਕੁੜੀਆਂ ਖੁਸ਼ੀ ਦੇ ਗੀਤ ਗਾ ਰਹੀਆਂ ਸਨ। ਸਾਰੇ ਘਰ ਵਿੱਚ ਖੁਸ਼ੀ ਅਤੇ ਰੌਣਕ ਸੀ। ਸਾਰੇ ਆਪੋ ਆਪਣੀ ਖੁਸ਼ੀ ਵਿੱਚ ਮਸਤ ਸਨ। ਪਰ ਭਾਈ ਭਿਖਾਰੀ ਜੀ ਇਹਨਾਂ ਖੁਸ਼ੀਆਂ ਵਿੱਚ ਹਿੱਸਾ ਨਹੀਂ ਸੀ ਲੈ ਰਹੇ। ਉਹ ਅੰਦਰ ਬੈਠੇ ਸਭ ਤੋਂ ਵੱਖਰੇ ਚੁੱਪਚਾਪ ਆਪਣੇ ਕੰਮ ਵਿੱਚ ਲੱਗੇ ਹੋਏ ਸਨ। ਉਹ ਬੈਠੇ ਇੱਕ ਤੱਪੜ ਗੰਢ ਰਹੇ ਸਨ।
ਅਤੇ ਇੱਕ ਚਿੱਟੀ ਚਾਦਰ ਸਿਉਂ ਰਹੇ ਸਨ। ਭਾਈ ਗੁਰਮੁਖ ਜੀ ਭਾਈ ਭਿਖਾਰੀ ਜੀ ਨੂੰ ਪੈਰੀਂ ਪੈਣਾ ਕਹਿ ਕੇ ਉਸਦੇ ਕੋਲ ਬੈਠ ਗਏ ਤੇ ਕਹਿਣ ਲੱਗਾ ਕਿ ਮੈਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੁਹਾਡੇ ਕੋਲ ਭੇਜਿਆ ਹੈ। ਇਹ ਗੱਲ ਸੁਣ ਕੇ ਭਾਈ ਭਿਖਾਰੀ ਜੀ ਨੇ ਉੱਠ ਕੇ ਬੜਾ ਸਨਮਾਨ ਕੀਤਾ, ਨਮਸਕਾਰ ਕਰਕੇ ਉਸਨੂੰ ਆਪਣੇ ਕੋਲ ਬਿਠਾ ਲਿਆ। ਭਾਈ ਗੁਰਮੁਖ ਜੀ ਨੇ ਪੁੱਛਿਆ ਕਿ ਤੁਹਾਡੇ ਪੁੱਤਰ ਦਾ ਵਿਆਹ ਹੈ, ਸਾਰਾ ਟੱਬਰ ਖੁਸ਼ੀਆਂ ਮਨਾ ਰਿਹਾ ਹੈ ਤੇ ਤੁਸੀਂ ਵੱਖਰੇ ਬੈਠੇ ਇਹ ਤੱਪੜ ਗੰਢ ਰਹੇ ਹੋ ਅਤੇ ਇਹ ਚਿੱਟੀ ਚਾਦਰ ਸਿਉਂ ਰਹੇ ਹੋ, ਕੀ ਗੱਲ ਹੈ? ਇਸ ਗੱਲ ਦਾ ਜਵਾਬ ਦਿੰਦੇ ਹੋਏ ਭਾਈ ਭਿਖਾਰੀ ਜੀ ਨੇ ਕਿਹਾ ਕਿ ਮੈਂ ਇਹ ਕੱਫਣ ਅਤੇ ਤੱਪੜ ਇਸ ਲਈ ਸੀ ਰਿਹਾ ਹਾਂ ਕਿ ਕੀ ਪਤਾ ਇਹਨਾਂ ਦੀ ਵੀ ਲੋੜ ਪੈ ਜਾਵੇ ਅਤੇ ਕਦੋਂ ਪੈ ਜਾਵੇ। ਇਹ ਗੱਲ ਸੁਣ ਕੇ ਭਾਈ ਗੁਰਮੁਖ ਜੀ ਬਹੁਤ ਹੈਰਾਨ ਹੁੰਦੇ ਹਨ ਤੇ ਮਨ ਵਿੱਚ ਕਹਿੰਦੇ ਹਨ ਕਿ ਗੁਰੂ ਜੀ ਨੇ ਤਾਂ ਭਾਈ ਭਿਖਾਰੀ ਦੀ ਬੜੀ ਸਿਫਤ ਕੀਤੀ ਹੈ, ਪਰ ਇਹ ਤਾਂ ਘਰ ਦੇ ਜੰਜਾਲ ਵਿੱਚ ਹੀ ਫਸਿਆ ਪਿਆ ਹੈ। ਭਲਾ ਇਹ ਪ੍ਰਭੂ ਦੀ ਭਗਤੀ ਕਿਸ ਵੇਲੇ ਕਰਦਾ ਹੋਵੇਗਾ ਤੇ ਰੱਬ ਦਾ ਭਾਣਾ ਮਿੱਠਾ ਲਾਗੇ ਕਿਸ ਤਰ੍ਹਾਂ ਮੰਨਦਾ ਹੋਵੇਗਾ। ਜਦੋਂ ਰਾਤ ਹੋਈ ਤਾਂ ਭਾਈ ਭਿਖਾਰੀ ਜੀ ਨੇ ਬੜੇ ਆਦਰ ਦੇ ਨਾਲ ਭਾਈ ਗੁਰਮੁਖ ਜੀ ਨੂੰ ਪ੍ਰਸ਼ਾਦਾ ਛਕਾ ਕੇ ਸੁੰਦਰ ਪਲੰਘ ਉੱਤੇ ਸਵਾਇਆ। ਅਗਲੇ ਦਿਨ ਜੰਝ ਚੜ੍ਹ ਗਈ, ਵਿਆਹ ਹੋ ਗਿਆ ਤੇ ਜੰਝ ਵਾਪਸ ਵੀ ਆ ਗਈ ਤੇ ਦੁਲਹਾ ਦੁਲਹਨ ਵੀ ਘਰ ਆ ਗਏ। ਭਾਈ ਭਿਖਾਰੀ ਜੀ ਚੁੱਪ ਕੀਤੇ ਸਭ ਕਾਰਜਾਂ ਵਿੱਚ ਸ਼ਾਮਿਲ ਹੋਏ ਤੇ ਉਹ ਫਿਰ ਤੋਂ ਆਪਣੇ ਕੰਮ ਵਿੱਚ ਰੁੱਝ ਗਏ ਤੇ ਲੱਕੜਾਂ ਇਕੱਠੀਆਂ ਕਰਨ ਲੱਗ ਪਏ। ਉਸ ਰਾਤ ਗੁਜਰਾਤ ਵਿੱਚ ਡਾਕੂ ਆ ਵੜੇ। ਨਗਰ ਦੇ ਲੋਕਾਂ ਨੇ ਡਾਕੂਆਂ ਦਾ ਪਿੱਛਾ ਕੀਤਾ। ਡਾਕੂਆਂ ਅਤੇ ਨਗਰ ਦੇ ਲੋਕਾਂ ਵਿੱਚ ਚੰਗਾ ਮੁਕਾਬਲਾ ਹੋਇਆ। ਡਾਕੂਆਂ ਦੇ ਨਾਲ ਮੁਕਾਬਲਾ ਕਰਨ ਦੇ ਲਈ ਭਾਈ ਭਿਖਾਰੀ ਜੀ ਦਾ ਨਵਾਂ ਵਿਆਹਿਆ ਪੁੱਤਰ ਵੀ ਨਗਰ ਦੇ ਲੋਕਾਂ ਵਿੱਚ ਸ਼ਾਮਲ ਸੀ। ਡਾਕੂਆਂ ਦੇ ਨਾਲ ਹੋਏ ਮੁਕਾਬਲੇ ਵਿੱਚ ਭਾਈ ਭਿਖਾਰੀ ਦਾ ਪੁੱਤਰ ਮਾਰਿਆ ਗਿਆ। ਜੋ ਇਸਤਰੀਆਂ ਕੁਝ ਦੇਰ ਪਹਿਲਾਂ ਗੀਤ ਗਾ ਰਹੀਆਂ ਸਨ, ਉਹ ਹੁਣ ਬੈਣ ਪਾ ਰਹੀਆਂ ਸਨ।
ਪਰੰਤੂ ਭਾਈ ਭਿਖਾਰੀ ਜੀ ਦੇ ਮਨ ਵਿੱਚ ਪੁੱਤਰ ਦੇ ਮਰਨ ਦਾ ਨਾ ਮਾਤਰ ਵੀ ਸੋਗ ਨਾ ਹੋਇਆ। ਭਾਈ ਭਿਖਾਰੀ ਜੀ ਨੇ ਜਿਹੜਾ ਕੱਫਣ ਸਿਉਂਤਾ ਸੀ, ਉਹ ਆਪਣੇ ਪੁੱਤਰ ਨੂੰ ਪਾਇਆ ਤੇ ਜਿਹੜੀਆਂ ਲੱਕੜਾਂ ਉਸਨੇ ਇਕੱਠੀਆਂ ਕੀਤੀਆਂ ਸੀ, ਉਹਨਾਂ ਲੱਕੜਾਂ ਦੇ ਨਾਲ ਆਪਣੇ ਪੁੱਤਰ ਦਾ ਸੰਸਕਾਰ ਕੀਤਾ ਤੇ ਦੁੱਖ ਪ੍ਰਗਟ ਕਰਨ ਆਏ ਲੋਕਾਂ ਦੇ ਲਈ ਗੰਢੇ ਹੋਏ ਤੱਪੜ ਵਸਾ ਦਿੱਤੇ। ਭਾਈ ਗੁਰਮੁਖ ਜੀ ਇਸ ਕੌਤਕ ਨੂੰ ਦੇਖ ਕੇ ਬੜੇ ਹੈਰਾਨ ਹੋਏ ਤੇ ਉਹਨਾਂ ਨੂੰ ਸਮਝਦੇ ਦੇਰ ਨਾ ਲੱਗੀ ਕਿ ਭਾਈ ਭਿਖਾਰੀ ਜੀ ਅੰਤਰਜਾਮੀ ਹਨ ਤੇ ਇਸ ਨੂੰ ਹੋਣ ਵਾਲੀ ਗੱਲ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਰਾਤ ਸਮੇਂ ਭਾਈ ਭਿਖਾਰੀ ਜੀ ਨੂੰ ਕੱਲਿਆਂ ਦੇਖ ਕੇ ਭਾਈ ਗੁਰਮੁਖ ਜੀ ਨੇ ਕਿਹਾ ਕਿ ਜਦੋਂ ਆਪ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਕੁਝ ਹੋਣਾ ਹੈ, ਤਾਂ ਤੁਸੀਂ ਗੁਰੂ ਦੇ ਅੱਗੇ ਆਪਣੇ ਪੁੱਤਰ ਦੇ ਲਈ ਵੱਡੀ ਉਮਰ ਦੀ ਅਰਦਾਸ ਕਿਉਂ ਨਹੀਂ ਕੀਤੀ? ਆਪ ਜਿਹੇ ਸੱਚੇ ਭਗਤਾਂ ਦੀ ਅਰਦਾਸ ਰੱਬ ਦੇ ਅੱਗੇ ਕਦੇ ਵੀ ਖਾਲੀ ਨਹੀਂ ਜਾਂਦੀ। ਤੇ ਭਾਈ ਭਿਖਾਰੀ ਜੀ ਨੇ ਕਿਹਾ ਕਿ ਗੁਰੂ ਦੇ ਕੋਲੋਂ ਸਿਰਫ ਨਾਮ ਦੀ ਦਾਤ ਮੰਗਣੀ ਚਾਹੀਦੀ ਹੈ ਤੇ ਗੁਰੂ ਦੇ ਕੋਲੋਂ ਅਜਿਹੀ ਸ਼ੈ ਮੰਗਣੀ ਚਾਹੀਦੀ ਹੈ ਜਿਹੜੀ ਆਤਮਾ ਦੀ ਸ਼ਾਂਤੀ ਦੇ ਲਈ ਕੰਮ ਆਵੇ। ਜਗਤ ਦੇ ਝੂਠੇ ਪਦਾਰਥਾਂ ਦੇ ਲਈ ਗੁਰੂ ਜੀ ਦੇ ਅੱਗੇ ਕੀ ਅਰਦਾਸ ਕਰਨੀ? ਤਾਂ ਫਿਰ ਗੁਰਮੁਖ ਜੀ ਨੇ ਕਿਹਾ ਕਿ ਤੁਸੀਂ ਆਪਣੇ ਪੁੱਤਰ ਨੂੰ ਨਗਰ ਦੇ ਲੋਕਾਂ ਦੇ ਨਾਲ ਡਾਕੂਆਂ ਦੇ ਨਾਲ ਮੁਕਾਬਲਾ ਕਰਨ ਨਹੀਂ ਸੀ ਜਾਣ ਦੇਣਾ। ਉਹਨਾਂ ਦੇ ਨਾਲ ਜਾਣ ਕਰਕੇ ਹੀ ਉਹ ਮਾਰਿਆ ਗਿਆ ਹੈ। ਗੁਰਮੁਖ ਜੀ ਦੀ ਇਸ ਗੱਲ ਉੱਤੇ ਭਾਈ ਭਿਖਾਰੀ ਜੀ ਨੇ ਕਿਹਾ ਕਿ ਕਰਤਾਰ ਦੇ ਭਾਣੇ ਵਿੱਚ ਰੋਕ ਨਹੀਂ ਪਾਉਣੀ ਚਾਹੀਦੀ। ਜੋ ਉਹ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ, ਉਸ ਨੂੰ ਮਿੱਠਾ ਜਾਣ ਕੇ ਮੰਨਣਾ ਚਾਹੀਦਾ ਹੈ। ਪੁੱਤਰ ਦੀ ਮੌਤ ਤੋਂ ਬਾਅਦ ਵੀ ਭਾਈ ਭਿਖਾਰੀ ਜੀ ਉਸੇ ਤਰ੍ਹਾਂ ਅਡੋਲ ਰਹੇ। ਘਰ ਦੇ ਹੋਰ ਮੈਂਬਰ ਵੈਣ ਪਾਉਂਦੇ ਅਤੇ ਰੋਂਦੇ ਸਨ, ਪਰ ਭਾਈ ਭਿਖਾਰੀ ਜੀ ਅਡੋਲ ਬੈਠੇ ਨਾਮ ਜਪਦੇ ਸਨ। ਭਾਈ ਭਿਖਾਰੀ ਜੀ ਦਾ ਐਡਾ ਸਿਦਕ ਦੇਖ ਕੇ ਭਾਈ ਗੁਰਮੁਖ ਜੀ ਹੈਰਾਨ ਰਹਿ ਗਏ ਤੇ ਹੱਥ ਜੋੜ ਕੇ ਕਹਿਣ ਲੱਗਾ ਕਿ ਧੰਨ ਹੈ ਗੁਰੂ ਤੇ ਧੰਨ ਹਨ ਉਹਨਾਂ ਦੇ ਸਿੱਖ, ਸੋ ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।